ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ। ਅੱਜ ਦੇ ਇਸ ਸ਼ੋਅ ਦੇ ਵਿੱਚ ਗੱਲਬਾਤ ਕਰਾਂਗੇ ਪੰਜਾਬੀ ਇੰਡਸਟਰੀ ਤੋਂ ਜੁੜਿਆ ਕੁਝ ਖਾਸ ਅਤੇ ਲੇਟੈਸਟ ਅਪਡੇਟਸ ਦੇ ਬਾਰੇ ਦੇ ਵਿੱਚ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ Diljit ਦੋਸਾਂਝ ਦੀ। Diljit ਦੋਸਾਂਝ ਨੇ ਹਾਲ ਹੀ ਦੇ ਵਿੱਚ ਨੈਟਫਲਿਕਸ ਤੇ ਇੱਕ ਇੰਟਰਵਿਊ ਦਿੱਤੀ ਹੈ ਤੇ ਇਸ ਇੰਟਰਵਿਊ ਦੇ ਜ਼ਰੀਏ ਉਹਨਾਂ ਨੇ ਉਹਨਾਂ ਲੋਕਾਂ ਨੂੰ ਨਿਸ਼ਾਨੇ ਤੇ ਲਿਆ ਹੈ ਜਿਹੜੇ ਅਕਸਰ ਜਿਉਂਦੇ ਜੀ ਆਰਟਿਸਟ ਨੂੰ ਜਿਉਣ ਨਹੀਂ ਦਿੰਦੇ ਤੇ ਉਸ ਤੋਂ ਬਾਅਦ ਮਰੇ ਹੋਏ ਇਨਸਾਨ ਨੂੰ ਕਹਿ ਸਕਦੇ ਹਾਂ ਕਿ ਚੇਤਾ ਕਰਦੇ ਨੇ, ਜਾਂ ਇਸ ਦੁਨੀਆ ਤੋਂ ਜਾਂ ਇਸ ਇੰਡਸਟਰੀ ਦੇ ਵਿੱਚ ਜਦੋਂ ਉਹ ਆਪਣਾ ਰਾਬਤਾ ਖਤਮ ਕਰ ਲੈਂਦੇ ਨੇ ਤੇ ਉਸ ਤੋਂ ਬਾਅਦ ਉਸ ਦੀਆਂ ਤਾਰੀਫਾਂ ਕੀਤੀਆਂ ਜਾਂਦੀਆਂ ਨੇ। ਤਾਂ ਇਨਡਾਇਰੈਕਟਲੀ ਨਿਸ਼ਾਨਾ Diljit ਦੋਸਾਂਝ ਦੇ ਵੱਲੋਂ ਦੋਗਲੇ ਲੋਕਾਂ ਦੇ ਉੱਤੇ ਕੀਤਾ ਗਿਆ ਹੈ। ਇਸ ਦੌਰਾਨ ਉਹਨਾਂ ਨੇ ਕਿਹਾ ਹੈ ਕਿ ਉਸਨੇ ਅੱਜ ਹੀ ਆਪਣੇ ਆਪ ਨੂੰ ਇਸ ਦੁਨੀਆ ਤੋਂ ਬਾਈਕਾਟ ਕਰ ਲਿਆ, ਉਸ ਨੂੰ ਪਰਵਾਹ ਨਹੀਂ ਹੈ ਕਿ ਦੁਨੀਆ ਉਸ ਦੇ ਬਾਰੇ ਕੀ ਕਹਿੰਦੀ ਹੈ ਤੇ ਕੀ ਨਹੀਂ। ਸੋ ਇਹ ਜ਼ਰੂਰ ਦੱਸ ਦਈਏ ਕਿ Diljit ਦੋਸਾਂਝ ਦੇ ਜਦੋਂ ਵੀ ਕੋਈ ਟੂਰ ਹੁੰਦੇ ਨੇ ਜਾਂ ਉਹਨਾਂ ਦਾ ਕੋਈ ਗੀਤ ਜਾਂ ਫਿਲਮ ਆਉਂਦੀ ਹੈ ਤਾਂ ਅਕਸਰ ਉਹ ਕੰਟਰੋਵਰਸੀ ਦੇ ਨਿਸ਼ਾਨੇ ਤੇ ਕਹਿ ਸਕਦੇ ਹਾਂ ਕਿ ਜ਼ਰੂਰ ਆ ਜਾਂਦੇ ਨੇ। ਹਰ ਕੋਈ ਉਹਨਾਂ ਦੇ ਨਾਂ ਤੇ ਕੰਟਰੋਵਰਸੀ ਕਰਦਾ ਹੋਇਆ ਵਿਖਦਾ ਹੈ। ਸੋ ਇਸ ਤੋਂ Diljit ਦੋਸਾਂਝ ਨੇ ਭਖੇ ਹੋਏ ਕਾਫੀ ਕੁਝ ਦਾ ਐਲਾਨ ਕੀਤਾ ਤੇ ਇਸ ਦੇ ਨਾਲ ਹੀ ਦੋਗਲੇ ਲੋਕਾਂ ਨੂੰ ਨਿਸ਼ਾਨੇ ਉੱਤੇ ਲਿਆ। ਸੋ ਵੇਖਦੇ ਹਾਂ ਇਸ ਇੰਟਰਵਿਊ ਦੌਰਾਨ Diljit ਦੋਸਾਂਝ ਨੇ ਹੋਰ ਕੀ ਕੁਝ ਕਿਹਾ।
ਹਰ ਆਰਟਿਸਟ ਜਿਹੜਾ ਉਹ ਆਪਣੀ ਲਾਈਫ 'ਚ ਜਦੋਂ ਕੰਮ ਕਰ ਰਿਹਾ ਹੁੰਦਾ ਤੇ ਉਹਨੂੰ ਹਰ ਤਰ੍ਹਾਂ ਦੀਆਂ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ, ਔਰ ਜਦ ਤੱਕ ਉਹ ਮਰ ਨਹੀਂ ਜਾਂਦਾ ਉਦੋਂ ਤੱਕ ਲੋਕ ਉਹਨੂੰ ਮਹਾਨ ਤੇ ਉਹਨੂੰ ਉਹ ਜਿਹੜਾ ਪਿਆਰ ਉਹਦਾ ਬਣਦਾ ਉਹ ਦਿੰਦੇ ਨਹੀਂ। ਉਹਨੂੰ ਉਦੋਂ ਹੀ ਪਿਆਰ ਮਿਲਦਾ, ਉਦੋਂ ਹੀ ਲੋਕ ਉਹਨੂੰ ਮਹਾਨ ਕਹਿੰਦੇ ਜਦੋਂ ਉਹ ਦੁਨੀਆ ਤੋਂ ਚਲਾ ਜਾਂਦਾ, ਜਦੋਂ ਮਰ ਜਾਂਦਾ। ਜਾਂ ਤਾਂ ਉਹਨੂੰ ਮਾਰ ਦਿੱਤਾ ਜਾਂਦਾ ਜਿੱਦਾਂ ਚਮਕੀਲੇ ਨਾਲ ਹੋਇਆ, ਜਾਂ ਉਹ ਵੈਸੇ ਦੁਨੀਆ ਤੋਂ ਚਲਾ ਜਾਵੇ, ਫੇਰ ਉਹਦੇ ਕੰਮ ਨੂੰ ਸ਼ਲਾਘਾ ਕੀਤੀ ਜਾਂਦੀ। ਕਿਉਂ? ਕਿਉਂਕਿ ਨਾ ਤਾਂ ਤੁਹਾਡਾ ਉਹ ਕੰਪੀਟੀਟਰ ਰਹਿੰਦਾ ਮੁੜ ਕੇ, ਨਾ ਉਹਨੇ ਕਦੇ ਦੁਬਾਰਾ ਵਾਪਸ ਆਉਣਾ ਹੁੰਦਾ। ਔਰ ਗਿਆ ਹੋਇਆ ਬੰਦਿਆਂ ਨੂੰ ਪਿਆਰ ਦੇਣਾ ਇਹ ਸਾਡੇ ਸੁਭਾਅ 'ਚ ਹੈ, ਜੀਂਦੇ ਬੰਦੇ ਨੂੰ ਕੋਈ ਪਿਆਰ ਨਹੀਂ ਕਰਦਾ। ਇਹ ਕਹਿੰਦੇ ਜਿੱਦਾਂ ਹੁੰਦਾ ਨਾ ਸੈੱਟ ਪੈਟਰਨ ਹੁੰਦਾ, ਇੱਕ ਫਿਲਮ ਬਣਦੀ ਹੈ, ਜਿੱਦਾਂ ਆਹ ਦੁਨੀਆ ਇੱਕ ਫਿਲਮ ਹੈ, ਇਹ ਪੱਕਾ ਇੱਕ ਸੈੱਟ ਸਕਰੀਨ ਪਲੇ ਹੈ। ਜਦੋਂ ਆਰਟਿਸਟ ਜਦ ਤੱਕ ਜੀਂਦਾ ਉਹਨੂੰ ਵੱਧ ਤੋਂ ਵੱਧ ਤੰਗ ਕੀਤਾ ਜਾਂਦਾ, ਉਹਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ, ਕਿਉਂਕਿ ਉਹ ਜੋ ਕਰ ਰਿਹਾ ਹੁੰਦਾ ਉਹ ਸੁਸਾਇਟੀ ਨੂੰ ਬਰਦਾਸ਼ਤ ਨਹੀਂ ਹੁੰਦਾ। ਸੱਚ ਬਰਦਾਸ਼ਤ ਕਰਨਾ ਬਹੁਤ ਔਖਾ ਹੈ। ਜਦੋਂ ਮਰ ਜਾਂਦਾ ਫਿਰ ਕਹਿੰਦੇ ਯਾਰ ਕਿਆ ਗਾਣੇ ਸੀ ਯਾਰ, ਜਦੋਂ ਲੰਮੇ ਸਫ਼ਰ ਤੇ ਜਾਂਦੇ ਸੀ ਚਮਕੀਲਾ ਸੁਣਦੇ, ਜਾਂ ਬਾਕੀ ਹੋਰ ਕਲਾਕਾਰਾਂ ਨਾਲ ਵੀ ਹੋਇਆ। ਬੜੀ ਦੁੱਖ ਭਰੀ ਕਹਾਣੀ ਹੈ, ਪਰ ਮੈਨੂੰ ਲੱਗਦਾ ਇਹ ਸੈੱਟ ਪੈਟਰਨ ਹੈ ਜਿਹੜਾ ਇਹ ਦੁਨੀਆ ਦਾ ਸਕਰੀਨ ਪਲੇ ਚਲਾ ਰਿਹਾ ਨਾ। ਪਰ ਮੈਂ ਇਸ ਚੀਜ਼ ਨੂੰ ਹੁਣ ਮੰਨ ਚੁੱਕਾ, ਮੈਂ ਆਲਰੇਡੀ ਇਸ ਦੁਨੀਆ ਤੋਂ ਜਾ ਚੁੱਕਾ ਤੇ I don't care anybody. ਮੈਂ ਤਾਂ ਮਿਊਜ਼ਿਕ ਨੂੰ, ਆਰਟ ਨੂੰ ਪਿਆਰ ਕਰਦਾ ਔਰ ਆਰਟ ਉਹੀ ਮੈਂ ਕਰ ਰਿਹਾ, ਬਟ ਆਮ ਆਲਰੇਡੀ ਮੈਂ ਜਾ ਚੁੱਕਾ।
ਤੇ ਉੱਥੇ ਹੀ ਬੀਤੇ ਦਿਨੀ bollywood ਦੀ ਫਿਲਮ ਆ ਰਹੀ ਹੈ ਧੁਰੰਧਰ, ਜਿਸ ਦੇ ਵਿੱਚ ਰਣਵੀਰ ਸਿੰਘ ਨਜ਼ਰ ਆਉਣਗੇ ਤੇ ਇਸ ਫਿਲਮ ਦੇ ਵਿੱਚ ਕਾਫੀ ਸਾਰੇ ਗੀਤ Jasmine Sandlas ਦੇ ਵੱਲੋਂ ਵੀ ਦਿੱਤੇ ਗਏ ਨੇ। ਹਾਲਾਂਕਿ ਧੁਰੰਧਰ ਫਿਲਮ ਦਾ ਜਿਹੜਾ ਇੱਕ ਲਾਂਚ ਪਾਰਟੀ, ਇੱਕ ਲਾਂਚ ਸਮਾਗਮ ਜਿਹੜਾ ਉਹ ਬੰਬੇ ਦੇ ਵਿੱਚ ਰੱਖਿਆ ਗਿਆ। ਸੋ ਇਸ ਇਵੈਂਟ ਦੇ ਵਿੱਚ ਫਿਲਮ ਦੀ ਪੂਰੀ ਸਟਾਰ ਕਾਸਟ ਪਹੁੰਚੀ। ਫਿਲਮ ਦੀ ਕਾਸਟ ਦੇ ਨਾਲ ਫਿਲਮ ਦੇ ਡਾਇਰੈਕਟਰਸ, ਪ੍ਰੋਡਿਊਸਰਸ, ਹਰ ਕਿਸੇ ਦੇ ਵੱਲੋਂ ਇਸ ਫਿਲਮ ਦੀ ਪ੍ਰਮੋਸ਼ਨ ਕੀਤੀ ਗਈ ਤੇ ਇਸ ਦੌਰਾਨ Jasmine Sandlas ਨੇ ਆਪਣੀ ਪਰਫਾਰਮੈਂਸ ਦਿੱਤੀ। ਆਪਣੇ ਲਾਈਵ ਪਰਫਾਰਮ ਕਰਦੇ ਹੋਏ Jasmine Sandlas ਨੇ ਹਰ ਕਿਸੇ ਦਾ ਦਿਲ ਜਿੱਤਿਆ। ਹਾਲਾਂਕਿ ਇਸ ਦੌਰਾਨ ਇੱਕ ਕਲਿੱਪ Jasmine Sandlas ਦੀ ਕਾਫੀ Viral ਹੋ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ। ਸੋ ਇਸ ਕਲਿੱਪ ਨੂੰ ਲੈ ਕੇ Jasmine Sandlas ਨੂੰ ਕੋਈ Troll ਕਰ ਰਿਹਾ ਤੇ ਕੋਈ ਉਸ ਦੀ ਤਾਰੀਫ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਜੀ ਬਿਲਕੁਲ, Jasmine Sandlas ਨੇ ਰੈੱਡ ਕਲਰ ਦੀ ਜੋ ਡਰੈਸ ਪਾਈ ਹੈ, ਹਾਲਾਂਕਿ ਪਰਫਾਰਮ ਕਰਦੇ ਹੋਏ ਜੈਸਮਿਨ ਦੀ ਬਾਂਹ ਥੱਲੋਂ ਉਹ ਡਰੈਸ ਥੋੜੀ ਫਟ ਜਾਂਦੀ ਹੈ ਤੇ ਇਸ ਦੌਰਾਨ Jasmine Sandlas ਨੂੰ ਪਤਾ ਹੋਣ ਦੇ ਬਾਵਜੂਦ ਵੀ ਉਹ ਆਪਣੇ ਪੂਰੇ ਜ਼ੋਰਾਂ ਸ਼ੋਰਾਂ ਤੇ ਪਰਫਾਰਮ ਕਰਦੀ ਹੋਈ ਨਜ਼ਰ ਆ ਰਹੀ ਹੈ। ਪਰ ਉੱਥੇ ਹੀ ਦੂਜੇ ਪਾਸੇ ਸੋਸ਼ਲ ਮੀਡੀਆ ਦੇ ਉੱਤੇ ਕਈ ਤਰ੍ਹਾਂ ਦੇ ਨੈਗੇਟਿਵ ਕਮੈਂਟਸ Jasmine Sandlas ਨੂੰ ਆ ਰਹੇ ਨੇ ਤੇ ਉੱਥੇ ਹੀ ਦੂਜੇ ਪਾਸੇ Jasmine Sandlas ਦੀ ਕਈ ਪਾਸੇ ਤਾਰੀਫ ਵੀ ਕੀਤੀ ਜਾ ਰਹੀ ਹੈ। ਸੋ ਦੋ ਤਰੀਕਾਂ ਦੇ ਕਮੈਂਟਸ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ Jasmine Sandlas ਨੂੰ ਆਉਂਦੇ ਹੋਏ ਦਿਖ ਰਹੇ ਨੇ। ਸੋ ਉੱਥੇ ਹੀ ਦੂਜੇ ਪਾਸੇ Jasmine Sandlas ਦੀ ਇਸ ਪਰਫਾਰਮੈਂਸ ਦਾ ਅਗਰ ਜ਼ਿਕਰ ਕਰ ਲਈਏ, ਇਸ ਪਰਫਾਰਮੈਂਸ ਦੀ ਗੱਲ ਕਰ ਲਈਏ ਤਾਂ ਬਾਕਮਾਲ ਪਰਫਾਰਮੈਂਸ ਦੇ ਨਾਲ ਜੈਸਮਿਨ ਨੇ ਹਰ ਕਿਸੇ ਦਾ ਦਿਲ ਜਿੱਤਿਆ, ਚਾਹੇ ਉਹ ਆਪਣੇ dance ਮੂਵਸ ਦੇ ਨਾਲ, ਚਾਹੇ ਉਹ ਆਪਣੀ ਸਿੰਗਿੰਗ ਦੇ ਨਾਲ, ਚਾਹੇ ਉਹ ਆਪਣੇ ਲੁੱਕਸ ਦੇ ਨਾਲ। ਸੋ Jasmine Sandlas ਦੀ ਪਰਫਾਰਮੈਂਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ? ਤੁਸੀਂ ਵੀ ਇਸ ਵੀਡੀਓ ਦਾ ਲਿੰਕ ਥੱਲੇ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਉੱਥੇ ਹੁਣ ਗੱਲ ਕਰ ਲੈਂਦੇ ਆ ਮਾਹੀ ਸ਼ਰਮਾ ਦੀ। ਮਾਹੀ ਸ਼ਰਮਾ ਅਕਸਰ ਆਪਣੀ ਪਰਸਨਲ ਅਤੇ ਪ੍ਰੋਫੈਸ਼ਨਲ ਲਾਈਫ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਤੇ ਅਪਡੇਟਡ ਰਹਿੰਦੀ ਨੇ। ਸੋ ਪਹਿਲੀ ਵਾਰ ਮਾਹੀ ਸ਼ਰਮਾ ਨੇ ਆਪਣੇ beauty ਟਿਪਸ ਦਿੱਤੇ ਨੇ, ਆਪਣੇ ਮੇਕਅਪ ਟਿਪਸ ਦਿੱਤੇ ਨੇ। ਹਾਲਾਂਕਿ ਮਾਹੀ ਸ਼ਰਮਾ ਦੇ ਵੱਲੋਂ ਇਸ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਇਹ ਵੀਡੀਓ ਉਹਨਾਂ ਦੀ ਕਾਫੀ ਪੁਰਾਣੀ ਹੈ, ਪਰ ਅੱਜ ਉਹਨਾਂ ਨੇ ਇਸ ਵੀਡੀਓ ਦਾ ਵਿਊ ਕਰਕੇ ਇਸ ਨੂੰ ਅਪਲੋਡ ਕੀਤਾ ਹੈ। ਸੋ ਇਸ ਮੇਕਅਪ ਟਿਪਸ ਦੇ ਵਿੱਚ ਮਾਹੀ ਸ਼ਰਮਾ ਨੇ ਸਿਰਫ 2 ਤੋਂ 3 ਚੀਜ਼ਾਂ ਦਾ ਇਸਤੇਮਾਲ ਕੀਤਾ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਉਹ ਜ਼ਿਆਦਾ ਚੀਜ਼ਾਂ ਇਸਤੇਮਾਲ ਨਹੀਂ ਕਰਦੇ ਨੇ। ਹਾਲਾਂਕਿ ਕੁੜੀਆਂ ਨੂੰ ਬਹੁਤ ਸ਼ੌਂਕ ਹੁੰਦਾ ਹੈ ਕਿ ਉਹ ਬਹੁਤ ਸਾਰੀਆਂ ਕਰੀਮਸ ਜਾਂ ਬਹੁਤ ਸਾਰੇ ਪ੍ਰੋਡਕਟਸ ਯੂਜ਼ ਕਰਦੇ ਨੇ, ਪਰ ਉਹ ਆਪਣੀ ਡੇਲੀ ਲਾਈਫ ਦੇ ਵਿੱਚ ਆਪਣੇ ਫੇਸ ਦੇ ਲਈ ਸਿਰਫ ਸਰਮ ਤੇ ਮਸਾਜ ਕਰੀਮ ਹੀ ਯੂਜ਼ ਕਰਦੇ ਨੇ। ਸੋ ਵੇਖਦੇ ਹਾਂ ਮਾਹੀ ਸ਼ਰਮਾ ਦੀ ਇੱਕ ਖੂਬਸੂਰਤ ਵੀਡੀਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਕੋਲੇ ਇਹ ਬਹੁਤ ਪੁਰਾਣੀ ਵੀਡੀਓ ਪਈ ਸੀ ਤੇ ਉੱਦਾਂ ਤਾਂ ਮੈਂ ਕਦੇ ਵੀ ਆਪਣੀ ਸਕਿਨ ਰਿਲੇਟਡ ਕੋਈ ਵੀ ਵੀਡੀਓ ਨਹੀਂ ਪਾਈ, ਪਰ ਫਿਰ ਵੀ ਚਲੋ ਮੈਂ ਅੱਜ ਵੋਇਸ ਓਵਰ ਕਰਕੇ ਪਾ ਰਹੀ ਹਾਂ। ਮੇਰੇ ਲਈ ਸਭ ਤੋਂ ਜ਼ਿਆਦਾ ਇੰਪੋਰਟੈਂਟ ਫੇਸ ਮਸਾਜ ਹੈ, ਚਾਹੇ ਉਹ ਕੋਈ ਸਿਰਮ ਹੋਵੇ ਜਾਂ ਮੈਂ ਕੋਈ ਕਰੀਮ ਲਗਾਵਾਂ, ਮਸਾਜ ਮੈਂ ਆਪਣੇ ਫੇਸ 'ਤੇ ਜ਼ਰੂਰ ਕਰਦੀ ਹਾਂ। ਅਤੇ ਇਹ ਮੈਂ ਸਿਰਮ ਲਗਾਇਆ ਜੀ, ਕੋਰੀਅਨ ਸਿਰਮ ਹੈ ਕੋਈ, ਮੈਨੂੰ ਨਾਮ ਨਹੀਂ ਪਤਾ, ਪਰ ਇਹ ਲਗਾਉਣ ਤੋਂ ਬਾਅਦ ਮੈਂ ਮਸਾਜ ਕਰਾਂਗੀ। ਇਹ ਪ੍ਰੈਸ਼ਰ ਪੁਆਇੰਟ ਮੇਰਾ ਸਭ ਤੋਂ ਫੇਵਰੇਟ ਹੈ, ਇਹ ਮੈਂ ਕਰਨਾ ਹੀ ਕਰਨਾ ਹੈ। ਉਸ ਤੋਂ ਬਾਅਦ ਵਾਰੀ ਹੈ ਅੰਡਰ ਆਈ ਕਰੀਮ ਦੀ। ਵੈਸੇ ਤਾਂ ਜੀ ਸੌਣ ਨਾਲ ਹੀ ਡਾਰਕ ਸਰਕਲ ਠੀਕ ਹੁੰਦੇ ਆ, ਤੇ ਜਿੰਨਾ ਕੁ ਅਸੀਂ ਫੋਨ ਚਲਾਉਂਦੇ ਹਾਂ, ਮੈਨੂੰ ਲੱਗਦਾ ਦੁਨੀਆ ਦੀ ਕੋਈ ਸ਼ੈ, ਕੋਈ ਕਰੀਮ ਨਹੀਂ ਸਾਨੂੰ ਠੀਕ ਕਰ ਸਕਦੀ, ਬਟ ਫਿਰ ਵੀ ਥੋੜ੍ਹਾ ਜਿਹਾ ਸ਼ੌਂਕ ਪੂਰੇ ਕਰ ਲਈਏ ਹੈ ਕਰੀਮਾਂ ਸ਼ਰੀਮਾਂ ਲਾ ਕੇ। ਸਰਕੂਲਰ ਮੋਸ਼ਨ 'ਚ ਇੱਦਾਂ ਮਸਾਜ ਕਰਦੀ ਹਾਂ ਮੈਂ, ਇਹਦੇ ਨਾਲ ਥੋੜ੍ਹਾ ਆਈਜ਼ ਨੂੰ ਰਿਲੈਕਸ ਮਿਲਦਾ। ਬਸ ਜੀ, ਮੈਨੂੰ ਪਤਾ ਕੁੜੀਆਂ ਬਹੁਤ ਪ੍ਰੋਡਕਟਸ ਯੂਜ਼ ਕਰਦੀਆਂ, ਮੈਂ ਤਾਂ ਕੁਛ ਵੀ ਨਹੀਂ ਕਰਦੀ। ਬਸ ਮੈਂ ਤਾਂ ਬਸ ਜ਼ਿਆਦਾ ਤੋਂ ਜ਼ਿਆਦਾ ਸਿਰਮ ਜਾਂ ਕਰੀਮ ਲਗਾ ਕੇ, that's it.
Rajveer Jawanda ਬੇਸ਼ੱਕ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਨੇ, ਪਰ ਉਹਨਾਂ ਦੇ ਵੱਲੋਂ ਬੁੱਕ ਕੀਤੇ ਗਏ ਸ਼ੋਜ਼ ਦੇ ਨਾਲ ਹਰ ਕੋਈ ਆਰਟਿਸਟ ਰਾਜਵੀਰ ਜਵੰਦਾ ਦੀ ਫੈਮਿਲੀ ਨੂੰ, ਰਾਜਵੀਰ ਦੀ ਗਾਇਕੀ ਨੂੰ ਸਪੋਰਟ ਕਰਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ ਹੈ। ਹਾਲਾਂਕਿ ਇਸ ਦੌਰਾਨ ਰਾਜਵੀਰ ਦੇ ਪਰਿਵਾਰ ਦੇ ਨਾਲ ਕਈ ਸਾਰੇ ਆਰਟਿਸਟ ਦੇ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਰਾਜਵੀਰ ਦੇ ਬੁੱਕ ਕੀਤੇ ਸ਼ੋਅ ਉਹ ਲਗਾਉਣਗੇ ਤੇ ਜਿੰਨਾ ਪੈਸਾ ਇਹਨਾਂ ਸ਼ੋਜ਼ ਦੇ ਵਿੱਚੋਂ ਕਮਾਇਆ ਜਾਵੇਗਾ, ਉਹਨਾਂ ਦੇ ਪਰਿਵਾਰ ਨੂੰ ਸੌਂਪਣਗੇ। ਇਸ ਦੌਰਾਨ ਹੁਣ ਗੁਲਾਬ ਸਿੱਧੂ ਇਸ ਲਕੀਰ ਦੇ ਵਿੱਚ ਖੜੇ ਹੋ ਚੁੱਕੇ ਨੇ। ਗੁਲਾਬ ਸਿੱਧੂ ਦੇ ਵੱਲੋਂ ਰਾਜਵੀਰ ਜਵੰਦਾ ਦਾ ਇਹ ਬੁੱਕ ਕੀਤਾ ਗਿਆ ਸ਼ੋਅ ਲਗਾਇਆ ਗਿਆ ਤੇ ਇਸ ਦੌਰਾਨ ਉਹਨਾਂ ਨੇ ਰਾਜਵੀਰ ਜਵੰਦਾ ਦੀ ਤਾਰੀਫ ਕੀਤੀ ਹੈ, ਉਹਨਾਂ ਦੀ ਗਾਇਕੀ ਦੀ, ਉਹਨਾਂ ਦੇ ਬੋਲਾਂ ਦੀ, ਉਹਨਾਂ ਦੇ ਸੁਰਾਂ ਦੀ। ਸੋ ਵੇਖਦੇ ਹਾਂ ਖੂਬਸੂਰਤ ਵੀਡੀਓ।
ਸੋ ਬਹੁਤ ਬਹੁਤ ਮੁਬਾਰਕਾਂ ਜੀ। ਇੱਕ ਤਾੜੀ ਮਰਵਾਉਣੀ ਹੈ ਜੀ ਸਾਡੇ ਭਰਾ ਰਾਜਵੀਰ ਜਵੰਦਾ ਤੇ ਸਿੱਧੂ ਮੂਸੇਵਾਲੇ ਲਈ ਜ਼ਰੂਰ ਤਾੜੀ ਮਾਰਿਓ ਜੀ। ਇਹ ਸ਼ੋਅ ਸਾਡੇ ਭਰਾ ਰਾਜਵੀਰ ਜਵੰਦੇ ਦਾ, ਉਹਨਾਂ ਦੀ ਕਮੀ ਤਾਂ ਨਹੀਂ ਪੂਰੀ ਹੋਣੀ, ਪਰ ਕੋਸ਼ਿਸ਼ ਕਰਾਂਗੇ ਵੀ ਜਿੰਨਾ ਸੋਹਣਾ ਰਾਜਵੀਰ ਬਾਈ ਸਾਡਾ ਗਾਉਂਦਾ ਸੀ, ਜਿੰਨੀ ਰੌਣਕ ਉਹਨੇ ਲਾਉਣੀ ਸੀ, ਉਨੀ ਕੁ ਰੌਣਕ ਅਸੀਂ ਵੀ ਲਾਈਏ। ਸੋ ਤੁਸੀਂ ਰਾਜਵੀਰ ਜਵੰਦੇ ਲਈ ਜਿੰਨੀਆਂ ਦੁਆਵਾਂ ਕੀਤੀਆਂ, ਜਿੰਨੀਆਂ ਅਰਦਾਸਾਂ ਕੀਤੀਆਂ, ਉਹਦੀ ਫਿਲਮ ਲੱਗੀ ਵੀ ਹੈ ਸਾਡੇ ਵੱਡੇ ਭਰਾ ਦੀ ਯਮਲਾ, ਸਾਰੇ ਜਾਣੇ ਜ਼ਰੂਰ ਦੇਖ ਕੇ ਆਇਓ ਤੇ ਉਹਨੂੰ ਪਿਆਰ ਦਿਓ ਰਾਜਵੀਰ ਬਾਈ ਦੀ ਫਿਲਮ ਨੂੰ। ਤੇ ਤੁਸੀਂ ਕੋਈ ਵੀ ਸੋਸ਼ਲ ਮੀਡੀਆ ਐਪ ਚਲਾਉਂਦੇ ਹੋ ਤਾਂ #JusticeForSidhuMoosewala ਲਿਖ ਕੇ ਜ਼ਰੂਰ ਪਾਇਆ ਕਰੋ, #JusticeForSidhuMoosewala। ਸੋ ਸਾਡਾ ਵੱਡਾ ਬਾਈ ਜਸਵੀਰਪਾਲ ਜਸ ਰੈਕਟ ਤੋਂ ਬਾਈ ਹੋਣਾ ਕਰਕੇ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਬਹੁਤ ਸਾਰੇ ਸਿੰਗਰ ਇਸ ਇੰਡਸਟਰੀ ਦੇ ਰਾਜਵੀਰ ਜਵੰਦੇ ਬਾਈ ਦੇ ਜਿੰਨੇ ਵੀ ਪ੍ਰੋਗਰਾਮ ਸੀ, ਐਮੀ ਵਿਰਕ ਬਾਈ, ਬਹੁਤ ਸਾਰੇ ਸਿੰਗਰ ਲਾ ਰਹੇ ਆ। ਸੋ ਅਸੀਂ ਵੀ ਥੋੜੀ ਜਿਹੀ ਕੋਸ਼ਿਸ਼ ਕਰਾਂਗੇ।
ਸਰਾਹੀ ਜਿੱਡੀ ਧੌਣ ਤੇਰੀ, ਅੱਖ ਜਾਨੀ ਚੋਰ ਜਈ। ਨੀ ਮੈਂ ਚੰਦਨਾ ਦਾ ਟੰਬਾ ਤੇ ਤੂੰ ਟਾਹਣੀ ਗਲਮੋਰ ਜਈ। ਮੇਰੀ ਡਾਂਗ ਜਿੰਨੀ ਮਾਰ ਤੇਰੇ, ਨੀ ਲੱਕ ਕੂਹਣੀ ਮੋੜਦੀ। ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ। ਐਨਾ ਪਿਆਰ ਤੇਰਾ ਮੇਰਾ, ਹਾਏ ਨੀ ਅੱਜ ਦੀ ਤਰੀਕ ਚ, ਜਿੰਨਾ ਰਾਣੀ ਜਿੰਦਾ ਦਾ ਸੀ, ਹਾਏ ਨੀ ਰਾਜੇ ਰਣਜੀਤ। ਉਹੀ ਤੇਰੇ ਨਾਲ ਸਾਂਝ ਜਿਹੜੀ, ਨੀ ਚੰਨ ਤੇ ਚਕੋਰ ਦੀ। ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ ਦੀ। ਨੀ ਤੂੰ ਵਾਰਿਸ ਸ਼ਾਹ ਦੀ।
ਤੇ ਉੱਥੇ ਦੂਜੇ ਪਾਸੇ ਹਰਭਜਨ ਮਾਨ ਅੱਜ ਆਪਣੇ ਪਿੰਡ ਪਹੁੰਚੇ ਨੇ। ਪਿੰਡ ਦੇ ਲੋਕਾਂ ਦੇ ਨਾਲ ਕਹਿ ਸਕਦੇ ਹਾਂ ਕਿ ਆਪਣਾ ਸਮਾਂ ਬਤੀਤ ਕੀਤਾ ਹੋਇਆ ਯਾਦ ਕਰਦੇ ਹੋਏ ਨਜ਼ਰ ਆਏ ਨੇ। ਤੇ ਇੱਕ ਵਾਰ ਫਿਰ ਤੋਂ ਹਰਭਜਨ ਮਾਨ ਆਪਣੇ ਪਰਿਵਾਰ ਦੇ ਨਾਲ, ਆਪਣੇ ਪਿੰਡ ਦੇ ਨਾਲ, ਉੱਥੋਂ ਦੀ ਆਬੋ ਹਵਾ ਦੇ ਨਾਲ ਰੂਬਰੂ ਹੁੰਦੇ ਹੋਏ ਨਜ਼ਰ ਆਏ ਨੇ। ਸੋ ਇੱਕ ਖੂਬਸੂਰਤ ਵੀਡੀਓ ਹਰਭਜਨ ਮਾਨ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਇਹ ਖੇਮੂਆਣਾ ਪਿੰਡ ਹੈ ਹਰਭਜਨ ਮਾਨ ਦਾ, ਜਿੱਥੇ ਉਹ ਖਾਸ ਤੌਰ ਤੇ ਪਹੁੰਚੇ ਨੇ, ਜਿੱਥੋਂ ਦੇ ਬਜ਼ੁਰਗਾਂ ਦਾ ਆਸ਼ੀਰਵਾਦ ਉਹਨਾਂ ਦੇ ਵੱਲੋਂ ਲਿੱਤਾ ਗਿਆ ਹੈ। ਉਸ ਮਹਿਫਿਲ ਦੇ ਵਿੱਚ ਬੈਠ ਕੇ ਉਸ ਸਮੇਂ ਦਾ ਆਨੰਦ ਲਿੱਤਾ ਗਿਆ, ਚਾਹੇ ਉਹ ਬੀਬੀਆਂ ਹੋਣ ਪਿੰਡ ਦੀਆਂ, ਚਾਹੇ ਉਹ ਉਧਰ ਦੇ ਬਜ਼ੁਰਗ ਹੋਣ। ਬਜ਼ੁਰਗਾਂ ਦਾ ਆਸ਼ੀਰਵਾਦ ਲੈ ਕੇ ਹਰਭਜਨ ਮਾਨ ਨੇ ਇਸ ਸਮੇਂ ਨੂੰ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਇਸ ਦਾ ਆਨੰਦ ਲਿਆ ਹੈ। ਤਾਂ ਜਿੱਥੇ ਇੱਕ ਪਾਸੇ ਏਪੀ ਢਿੱਲੋਂ ਦੀ ਮਿਊਜ਼ਿਕ ਦੇ ਨਾਲ ਉਹਨਾਂ ਦੀ ਆਵਾਜ਼ ਦਾ ਹਰ ਕੋਈ ਦੀਵਾਨਾ ਹੈ, ਤਾਂ ਵਿਦਆਊਟ ਮਿਊਜ਼ਿਕ ਕੱਲੀ ਵੋਕਲ ਦਾ ਹੀ ਏਪੀ ਢਿੱਲੋਂ ਦੀ ਹਰ ਕੋਈ ਇਸ ਆਵਾਜ਼ ਦਾ ਆਨੰਦ ਜ਼ਰੂਰ ਮਾਣਦਾ ਹੈ। ਇਸ ਦੇ ਵਿਚਕਾਰ ਉਹ ਅਕਸਰ ਬਿਨਾਂ ਮਿਊਜ਼ਿਕ ਤੋਂ ਪਿਆਨੋ ਤੇ ਜਾਂ ਫਿਰ ਹੋਰ ਸਾਜ਼ਾਂ ਦੇ ਉੱਤੇ ਆਪਣੇ ਗੀਤ ਗਾਉਂਦੇ ਹੋਏ ਨਜ਼ਰ ਆਉਂਦੇ ਨੇ, ਗੁੰਗੁਣਾਉਂਦੇ ਹੋਏ ਨਜ਼ਰ ਆਉਂਦੇ ਨੇ। ਸੋ ਨਵਾਂ ਗੀਤ ਏਪੀ ਢਿੱਲੋਂ ਦਾ ਰਿਲੀਜ਼ ਹੋਇਆ, ਤੂੰ ਮੇਰਾ ਦਿਲ ਤੂੰ ਮੇਰੀ ਜਾਨ, ਇਸ ਗੀਤ ਨੂੰ ਏਪੀ ਢਿੱਲੋਂ ਦੇ ਵੱਲੋਂ ਗੁੰਗੁਣਾਇਆ ਗਿਆ। ਸੋ ਵੇਖਦੇ ਹਾਂ ਖੂਬਸੂਰਤ ਵੀਡੀਓ।
ਤੂੰ ਮੇਰਾ ਦਿਲ, ਤੂੰ ਮੇਰੀ ਜਾਨ, ਜਾਨੇ ਜਾਨ ਮਹਿਰਮਾ। ਤੂੰ ਮੇਰਾ ਦਿਲ, ਤੂੰ ਮੇਰੀ ਜਾਨ, ਜਾਨੇ ਜਾਨ ਮਹਿਰਮਾ। ਸਾਹਮਣੇ ਤੂੰ ਬੈਠਾ ਰਵੇਂ, ਹਰ ਵੇਲੇ ਮੈਂ ਤੱਕਦੀ ਰਵਾਂ। ਤੂੰ ਮੇਰਾ ਦਿਲ, ਤੂੰ ਮੇਰੀ ਜਾਨ, ਜਾਨੇ ਜਾਨ ਮਹਿਰਮਾ। ਤੂੰ ਮੇਰਾ ਦਿਲ, ਤੂੰ ਮੇਰੀ ਜਾਨ, ਜਾਨੇ ਜਾਨ ਮਹਿਰਮਾ।
ਸੁਨੰਦਾ ਸ਼ਰਮਾ ਅਕਸਰ ਆਪਣੀ ਲਫ਼ਜ਼ਾਂ ਦੇ ਨਾਲ, ਅਕਸਰ ਆਪਣੀ ਮੋਟੀਵੇਸ਼ਨਲ ਵੀਡੀਓਜ਼ ਦੇ ਨਾਲ ਜਾਂ ਫਿਰ ਸ਼ਾਇਰੀ ਦੇ ਨਾਲ ਹਰ ਕਿਸੇ ਦਾ ਦਿਲ ਲੁੱਟਦੀ ਹੋਈ ਨਜ਼ਰ ਆਉਂਦੀ ਹੈ। ਇਸ ਦੇ ਵਿਚਕਾਰ ਸੁਨੰਦਾ ਸ਼ਰਮਾ ਦੇ ਵੱਲੋਂ ਇੱਕ ਹੋਰ ਨਵੀਂ ਵੀਡੀਓ ਸ਼ਾਇਰਾਨਾ ਅੰਦਾਜ਼ ਦੇ ਵਿੱਚ ਸਾਰਿਆਂ ਦੇ ਨਾਲ ਸਾਂਝੀ ਕੀਤੀ ਹੈ। ਹਾਲਾਂਕਿ ਜਿੱਥੇ ਉਹਨਾਂ ਦੀ ਇਸ ਖੂਬਸੂਰਤੀ ਦੀ ਤਾਰੀਫ ਹੋ ਰਹੀ ਹੈ ਤੇ ਉੱਥੇ ਹੀ ਉਹਨਾਂ ਦੇ ਬੋਲਾਂ ਦੀ ਰੱਜ ਕੇ ਤਾਰੀਫ ਕੀਤੀ ਜਾ ਰਹੀ ਹੈ। ਉਹਨਾਂ ਦੀ ਸ਼ਾਇਰੀ ਦਾ ਹਰ ਕੋਈ ਆਨੰਦ ਲੁੱਟ ਰਿਹਾ ਹੈ। ਸੋ ਲਗਾਤਾਰ ਸੁਨੰਦਾ ਦੇ ਵੱਲੋਂ ਹੁਣ ਉਹਨਾਂ ਦੀ ਅਗਲੀ ਵੀਡੀਓਜ਼ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿ ਸੁਨੰਦਾ ਸ਼ਰਮਾ ਹੁਣ ਕਿਸ ਅੰਦਾਜ਼ ਦੇ ਵਿੱਚ ਹਰ ਕਿਸੇ ਦਾ ਦਿਲ ਜਿੱਤਦੀ ਹੋਈ ਨਜ਼ਰ ਆਵੇਗੀ।
ਤੇਰਾ ਜ਼ੁਲਮ ਤੇ ਸਾਡਾ ਸਬਰ ਨਤਾਰੇ ਜਾਂਦੇ ਨੇ, ਵੇਹਨੇ ਆਂ ਕਿੱਥੋਂ ਤੀਕਰ ਤੇਰੇ ਲਾਰੇ ਜਾਂਦੇ ਨੇ। ਇਹ ਤੇ ਸਾਡਾ ਜ਼ਰਫ ਹੈ ਕਿ ਤੈਨੂੰ ਛੱਡਿਆ ਏ ਬਸ, ਇਹ ਤੇ ਸਾਡਾ ਜ਼ਰਫ ਹੈ ਕਿ ਤੈਨੂੰ ਛੱਡਿਆ ਏ ਬਸ, ਨਹੀਂ ਤੇ ਝੱਲਿਆ ਸੱਪ ਤਾਂ ਅਕਸਰ ਮਾਰੇ ਜਾਂਦੇ ਨੇ। ਇਹ ਤਾਂ ਮੇਰਾ ਜ਼ਰਫ ਹੈ ਸੋਹਣਿਆ।
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।